ਮੰਦਿਰ ਦੇ ਵਿੱਚ ਨੌਜਵਾਨ ਦਾ ਕੀਤਾ ਕਤਲ, ਕਤਲ ਕਰ ਹਵਨ ਕੁੰਡ ਹੇਠਾਂ ਦੱਬੀ ਲਾਸ਼। ਪੁਲਿਸ ਨੇ ਹਵਨ ਕੁੰਡ ਪੁੱਟ ਕੇ ਲਾਸ਼ ਕੱਢੀ ਬਾਹਰ। ਇੱਕ ਤੇਤੀ ਸਾਲਾ ਨੌਜਵਾਨ ਦਾ ਬੀਤੀ ਰਾਤ ਮੰਦਿਰ ਦੇ ਵਿੱਚ ਕਤਲ ਕੀਤਾ ਗਿਆ ਤੇ ਕਤਲ ਕਰ ਲਾਸ਼ ਮੰਦਿਰ ਦੇ ਵਿੱਚ ਬਣੇ ਹਵਨ ਕੁੰਡ ਹੇਠਾਂ ਦੱਬ ਦਿੱਤੀ ਗਈ ਤੇ ਪੁਲਿਸ ਦੇ ਵੱਲੋਂ ਜਿਵੇਂ ਹੀ ਛਾਣਬੀਣ ਕੀਤੀ ਜਾਂਦੀ ਹੈ ਤਾਂ ਲਾਸ਼ ਜਿਹੜੀ ਪੁਲਿਸ ਦੇ ਵੱਲੋਂ ਹਵਨ ਕੁੰਡ ਪੁੱਟ ਕੇ ਬਾਹਰ ਕੱਢੀ ਜਾਂਦੀ ਹੈ। ਤਾਂ ਦੱਸ ਦਈਏ ਕਿ ਖੂਨ ਦੇ ਨਾਲ ਲਥਪਥ ਹੋਈ ਪਈ ਸੀ ਲਾਸ਼ ਜਦੋਂ ਪੁਲਿਸ ਦੇ ਵੱਲੋਂ ਬਾਹਰ ਕੱਢੀ ਜਾਂਦੀ ਹੈ। ਤੇਤੀ ਸਾਲਾ ਨੌਜਵਾਨ ਸੁਦੀਪ ਕੁਮਾਰ ਜੋ ਕਿ ਮੰਦਿਰ ਦੇ ਵਿੱਚ ਬੱਚਿਆਂ ਨੂੰ ਵਿੱਦਿਆ ਸਿਖਾਉਂਦਾ ਹੈ, ਤਾਂ ਉਸਦਾ ਹੀ ਦੋ ਪੁਜਾਰੀਆਂ ਦੇ ਵੱਲੋਂ ਕਤਲ ਕੀਤਾ ਗਿਆ। ਮੰਦਿਰ ਦੇ ਹੀ ਪੁਜਾਰੀਆਂ ਦੇ ਵੱਲੋਂ ਕਤਲ ਕੀਤਾ ਜਾਂਦਾ ਹੈ ਨੌਜਵਾਨ ਦਾ। ਹਾਲਾਂਕਿ ਪੁਲਿਸ ਦੇ ਵੱਲੋਂ ਕੁਝ ਹੋਰ ਵਿਅਕਤੀਆਂ ਨੂੰ ਵੀ ਰਾਉਂਡ ਅਪ ਕੀਤਾ ਗਿਆ ਤੇ ਉਹਨਾਂ ਦੇ ਕੋਲੋਂ ਬਾਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਕਿ ਇਸ ਕਤਲਕਾਂਡ ਮਾਮਲੇ 'ਚ ਵੱਡੇ ਖੁਲਾਸੇ ਹੋ ਸਕਦੇ ਨੇ। ਤਾਂ ਤੇਤੀ ਸਾਲਾ ਸੁਦੀਪ ਕੁਮਾਰ ਜਿਸ ਦਾ ਕਿ ਮੰਦਿਰ ਦੇ ਵਿੱਚ ਕਤਲ ਕੀਤਾ ਗਿਆ ਤੇ ਲਾਸ਼ ਹਵਨ ਕੁੰਡ ਹੇਠਾਂ ਦੱਬ ਦਿੱਤੀ ਗਈ। ਆਓ ਫਿਰ ਸੁਣਦੇ ਹਾਂ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ।
ਇਹ ਇੱਕ ਆਨੰਦ ਨਾਮ ਦਾ ਲੜਕਾ ਹੈ, ਜਿਹਦਾ ਨਾਮ ਸੁਦੀਪ ਉਰਫ ਆਨੰਦ ਨਾਮ ਦਾ ਲੜਕਾ ਹੈ, ਉਹਦਾ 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 ਕਤਲ ਹੋਇਆ ਤੇ ਹਲੇ ਇਹ ਮੈਟਰ ਜਿਹੜਾ ਹੈ, ਇਹਨੂੰ ਹਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਬਾਅਦ ਕਰਨ ਦੇ ਪੜਤਾਲ ਤੁਹਾਨੂੰ ਫਿਰ ਉਸ ਤੋਂ ਬਾਅਦ ਜੋ ਵੀ ਜਾਣਕਾਰੀ ਸਾਡੇ ਕੋਲ ਹੋਏਗੀ, ਅਸੀਂ ਸਾਰਿਆਂ ਨਾਲ ਤੁਹਾਡੇ ਨਾਲ ਸਾਂਝੀ ਕਰ ਦਾਂਗੇ।
ਜੋ ਉੱਥੋਂ ਡੈੱਡ ਬੋਡੀ ਹੈ, ਉਹ ਉੱਥੋਂ ਮਿਲੀ ਹੈ?
ਹਲੇ ਇਹ ਅਸੀਂ ਜਿਹੜਾ ਸਾਰਾ ਕੁਝ ਹੈ, ਤੁਹਾਨੂੰ ਹਲੇ it will be too early to say. ਮੈਨੂੰ ਇੱਕ ਵਾਰ ਇਹਦੇ ਸਾਰੀ ਪੜਤਾਲ ਸਾਨੂੰ ਪ੍ਰੀਲਿਮਿਨਰੀ ਕਰ ਲੈਣ ਦਿਓ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਬਰੀਫ ਕਰਦਾ ਹਾਂ।
ਸਰ, ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ ਜੀ?
ਹਾਂਜੀ, ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ ਹੈ ਤੇ ਪੁੱਛਗਿੱਛ ਕਰ ਰਹੇ ਹਾਂ। ਜਿਹੜਾ ਬੰਦਾ ਵੀ, ਜਿਸ ਬੰਦੇ ਨੇ ਵੀ ਇਹੋ ਜਿਹਾ ਕੁਝ ਕੰਮ ਕੀਤਾ ਹੋਊਗਾ, ਜਿਹੜਾ ਕਲਪ੍ਰਿਟ ਹੈ, ਉਹਨੂੰ ਅਸੀਂ ਉਹਦਾ ਬਣਦੇ ਅੰਜਾਮ ਤੱਕ ਲੈ ਕੇ ਜਾਵਾਂਗੇ।
ਸਰ, ਜਿਹਦਾ ਕਤਲ ਹੋਇਆ ਉਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਸੀ?
ਉਹ ਐਜ਼ ਆਫ now ਸਾਨੂੰ ਇੰਨਾ ਪਤਾ ਵੀ ਉਹ dhuri ਦਾ ਹੀ ਰਹਿਣ ਵਾਲਾ ਸੀ।
ਚੜ੍ਹਦੀ ਕਲਾ ਟਾਈਮ ਟੀਵੀ ਲਈ dhuri ਤੋਂ ਪੱਤਰਕਾਰ ਹਰਕਵਲ ਹੈਪੀ ਦੀ ਖਾਸ ਰਿਪੋਰਟ।